ਚੱਕੀ ਆਉਂਦਾ ਕੰਮ 735 ਦੀ, ਇਹ ਲਿਆਉਂਦਾ ਸਹੀ ਨੇਰੀ।
1500 ਰੋਟੀ ਹਾਂ।
एक दिन में।
ਕਿਆ ਨੁਕਸਾਨ ਹੋ ਗਿਆ ਯਾਰ। ਲਓ ਵੀ, ਲੈ ਕੇ ਬਾਬੇ ਦਾ ਨਾਂ ਤੋਰਤਾ ਝੋਟਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਆਪਣੇ ਚੈਨਲ Brar_29 ਵਾਲੇ ਤੇ। ਤੇ ਚੱਲਦੇ ਆ ਅੱਜ ਸਾਥੀਆਂ ਦੀ ਰੋਟੀ ਲੈਣ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ। ਲੱਗੇ ਪਏ ਆ ਅੱਜ, ਕਹਿੰਦੇ ਮਾਰਾਂਗੇ ਨੇੜ ਕੰਮ। ਤੇ ਆਪਾਂ ਖਾ ਆਏ ਰੋਟੀ ਪਾਣੀ ਤੇ ਆਪਾਂ ਚੱਲਦੇ ਆ ਹੁਣ ਉਹਨਾਂ ਦੀ ਰੋਟੀ ਲੈਣ, ਨਾਲੇ ਦਿਖਾਉਂਦੇ ਆ ਤੁਹਾਨੂੰ।
ਹਾਂ ਬਈ ਮਿੱਤਰੋ, ਆ ਗਏ ਆਪਾਂ ਰੋਟੀਆਂ ਲੈਣ ਆਪਣੇ ਬੰਦੇ ਦੀਆਂ। ਆ ਰਹੇ ਲਾਂਗਰੀ ਆਪਣੇ। ਹਾਂ, ਕਿੰਨੀਆਂ ਰੋਟੀਆਂ ਲਾਹ ਦਿੰਦੇ ਆ ਦਿਨ ਚ?
1000-1200 एक टाइम में।
1000-1200 ਇੱਕ ਟਾਈਮ ਦੀਆਂ।
1000-1200 और दोपहर का 450।
1500 ਰੋਟੀ ਹਾਂ।
एक दिन में। फिर चावल और 50 किलो का एक दिन में। एक दिन में एक बोरी चावल का खत्म हो रहा। और आटा का भी, आटा कितने का किलो देखिए?
ਆਟਾ ਇੱਕ ਬੋਰੀ। ਇਹ ਲਾਂਗਰੀ ਆ ਬਈ, ਸਪੈਸ਼ਲ ਪੰਜ ਸੱਤ ਜਾਣੇ ਆ ਇਹ ਲਾਂਗਰੀ। ਇਹ ਰੋਟੀਆਂ ਲਾਹੁਣ ਤੇ ਹੀ ਆ।
हेलो दोस्त, लाइक करो, दबा के लाइक देना।
ਹਾਂ, ਦਬਾ ਕੇ ਲਾਈਕ ਦੇਣਾ, ਦਬਾ ਕੇ।
ਤੁਸੀਂ ਵੀ ਚੈੱਕ ਕਰੋ ਆਪਣਾ ਚੈਨਲ ਜੀ। ਆ ਗਏ ਖੇਤ, ਰੋਟੀਆਂ ਲਿਆਂਦੀਆਂ। ਸਾਥੀ ਆਪਣੇ ਖਿੱਚੀ ਆਉਂਦੇ ਆ ਕੰਮ। ਅੱਜ ਆਂਹਦੇ ਸਿਰੇ ਮਾਰਾਂਗੇ ਜਮਾਂ। ਆ ਲਿਆਂਦੀਆਂ ਕੱਲ੍ਹ ਕਢਾਈਆਂ ਦੋਵੇਂ। ਕਾਲੀਆਂ ਵਿਚਾਰੋ ਲਿਆਂਦੀ।
5 ਕਿੱਲੇ ਇੱਕ ਕਿਸੇ ਦੇ, ਉਹ ਵੀ ਲਾਵਾਂਗੇ, ਦਿਖਾਵਾਂਗੇ ਤੁਹਾਨੂੰ ਅੱਜ। ਆ ਰਹੀ ਆਪਣੀ ਮੱਕੀ, 3 ਕਿੱਲੇ ਆ ਬਈ, ਦਿਖਾਵਾਂਗੇ ਵੀ ਤੁਹਾਨੂੰ ਚਾਰ ਪਾਉਂਦੇ। ਆ ਚੋਬਰ ਵੱਟਾਂ ਬੋਚੀ ਜਾਂਦੇ ਆ, ਆ ਫਿਰਦੇ। ਮਿਲਦੇ ਆ ਤੁਹਾਨੂੰ, ਦਿਖਾਉਣੇ ਆ ਅੱਗੇ। ਇਹ LT model ਆ ਮੇਰੇ ਵੀਰੋ, 1.25 ਲੱਖ ਲਾਇਆ ਵਾ ਉੱਤੇ ਇਹਦੇ, ਜਿਹੜਾ ਮਰਜ਼ੀ ਆ ਜੇ ਬਰੋਬਰ ਇਹਦੇ।
ਬਈ ਮਿੱਤਰੋ, ਅੱਜ ਕਹਿੰਦੇ ਫੇਰ ਕਰਾਹੇ ਦਾ ਕੰਮ ਸ਼ੁਰੂ ਕਰਤਾ ਮੁੰਡੇ, ਕਹਿੰਦੇ ਨਹੀਂ ਹਟਦੇ, ਇਹ ਨਹੀਂ ਛੱਡਦੇ। ਲੈ ਆਂਦਾ ਬਾਹਣ 'ਚ ਟਰੈਕਟਰ, ਕਰਦੇ ਆ ਸੈੱਟ ਵੈਟ, ਕੱਢਦੇ ਆ ਲੇਵਲ, ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲਦਾ ਝੋਟਾ। ਲਓ ਵੀ ਮੁੰਡੇ ਲੱਗ ਗਏ ਸੈੱਟ ਕਰਨ।
ਲੱਗ ਗਿਆ ਮਾਰਨ ਲਾਈਟਾਂ। ਕਰਾਉਂਦਾ ਓਕੇ ਮੁੰਡਾ। ਲਓ ਵੀ ਮੁੰਡੇ ਲੱਗ ਗਏ ਕਰਨ ਸੈੱਟ। ਦਿਖਾਉਂਦੇ ਆ ਤੁਹਾਨੂੰ ਹੁਣ ਚੱਲਦਾ। ਲਓ ਵੀ ਲੈ ਕੇ ਬਾਬੇ ਦੇ ਨਾਂ ਤੋਰਤਾ ਝੋਟਾ। ਕਰਾ ਦੇਣੀ ਹੁਣ ਓਕੇ ਜਮਾਂ। ਇੰਨੇ ਕੁ ਥਾਂ 'ਚ ਹੀ ਲਾਉਣਾ ਏ। ਇਹ 'ਚ ਰਹਿ ਗਿਆ ਇਹ ਲਾਉਣ ਵਾਲਾ, ਬਾਕੀ ਤਾਂ ਸਾਰੇ 'ਚ ਲੱਗਿਆ ਵਾ। ਚਲਾਤਾ ਕੰਮ ਓਕੇ। ਉਧਰ ਆਪਣੇ ਬੰਦੇ ਮੋਟਰ ਕੱਢੀ ਜਾਂਦੇ, ਉਧਰ ਵੀ ਤੁਹਾਨੂੰ ਦਿਖਾਉਂਦੇ ਆ ਜਾ ਕੇ। ਮੋਟਰ ਆਈਗਾ ਝੋਨੇ ਤੋਂ ਪਹਿਲਾਂ ਦੇਖ ਲਈਏ ਕੱਢ ਕੇ, ਕਈ ਵਾਰ ਮਾੜਾ ਮੋਟਾ ਕੋ ਹੁੰਦਾ ਨੁਕਸ ਤਾਂ ਕਰ ਦਾਂਗੇ ਸੈੱਟ, ਨਹੀਂ ਫਿਰ ਔਖਾ ਹੋ ਜਾਂਦਾ ਵਿੱਚ ਵਿਚਾਲੇ ਜਦੋਂ ਕੰਮ ਖੜ ਜਾਂਦਾ। ਇਹ ਦਿਖਾਉਂਦੇ ਆ ਤੁਹਾਨੂੰ ਚੱਲ ਕੇ ਉੱਥੇ।
ਲੈ ਬਈ ਮਿੱਤਰੋ, ਲਾਤਾ ਕਰਾਹਾ ਆਪਾਂ, ਤਿੰਨ ਵੇਰਾ ਲਾਤਾ। ਊਂ ਤਾਂ ਪੱਧਰ ਹੀ ਸੀ, ਪਨੀਰੀ ਬੀਜਣੀ ਕਰਕੇ ਲਾਤਾ। ਆ ਪਿਆ ਸਿਸਟਮ, ਉਹ ਮਾਰੀ ਜਾਂਦਾ ਕਰਮਾ ਬੰਦਾ ਆਪਣਾ। ਬੀਜਦੇ ਆ 26 ਦੀ ਪਨੀਰੀ, ਦਿਖਾਉਣੇ ਆ ਫਿਰ ਅੱਗੇ। ਇੱਕ ਵੱਟ ਪਾ ਦਾਂਗੇ ਵਿਚਾਲੇ, ਦਿਖਾਉਣੇ ਆ ਅੱਗੇ ਕੀ ਬਣਦਾ।
ਉਹ ਬਈ ਕਹਿੰਦੇ ਮੋਟਰ ਕੱਢਤੀ, ਲੈ ਕੇ ਚੱਲਦੇ ਆ ਘੜਿੰਗੀ ਬਾਹਰ। ਦਿਖਾਉਂਦੇ ਆ ਤੁਹਾਨੂੰ, ਜੇ ਕੋਈ ਨੁਕਸ ਹੋਇਆ ਮਾੜਾ ਮੋਟਾ ਕਰ ਦਾਂਗੇ ਸੈੱਟ ਤੇ ਕੱਢਦੇ ਆ ਟਰੈਕਟਰ ਬਾਹਰ। ਲਓ ਵੀ ਮੋਟਰ ਆਪਾਂ ਕੱਢ ਲਈ, ਮਿਸਤਰੀ ਕੋਲੇ ਧਰ ਆਂਦੀ ਤੇ ਪਾਵਾਂਗੇ ਸ਼ਾਮ ਨੂੰ। ਘੜਿੰਗੀ ਆਪਾਂ ਛੱਡਣ ਚੱਲੇ ਆ। ਇੱਧਰ ਆਪਣਾ ਉੱਡਣੇ ਸੱਪ ਵਾਲਾ ਦੂਜਾ ਗਰੁੱਪ ਵਾਲਾ ਬੰਦਾ ਵੀ ਕਹਿੰਦੇ ਚੱਕੀ ਆਉਂਦਾ ਕੰਮ 735 ਦੀ, ਇਹ ਲਿਆਉਂਦਾ ਸਹੀ ਨੇਰੀ। ਇਹ ਗੋ ਖੜਾ, ਇਹ ਕੱਢਦੇ ਅੱਗ ਮੁੰਡੇ ਹਾਲੈਂਡ ਦੀ। ਮਿਲਦੇ ਆ ਤੁਹਾਨੂੰ ਫਿਰ ਉੱਤੇ ਜਾ ਕੇ, ਦਿਖਾਉਂਦੇ ਆ ਮਾਹੌਲ ਚਾਲ। ਲਓ ਜੀ, ਭੜਵੰਜੀ ਆਪਾਂ ਲਾਤੀ ਤੇ ਚੱਲਦੇ ਆ ਹੁਣ ਖੇਤ। ਸਕੂਟਰ ਕਰਾਹ ਵੀ ਲਾਈ ਜਾਂਦੀ, ਦਿਖਾਉਂਦੇ ਆ ਤੁਹਾਨੂੰ ਲਾਤਾ ਕਿ ਨਹੀਂ ਲਾਤਾ। ਤੇ ਆ ਵੀ ਲਾਉਂਦੇ ਆ ਝੋਟਾ ਅੰਦਰ, ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ ਅੱਗੇ। ਬਈ ਆ ਗਏ ਮਿੱਤਰੋ ਘਰੇ ਤੇ ਇੱਧਰ ਕਰਾਹ ਦਾ ਕੰਮ ਵੀ ਨਿਬੇੜਤਾ ਝੋਟਿਆਂ ਨੇ। ਲਾਉਂਦੇ ਆ ਅੰਦਰ ਝੋਟਿਆਂ ਨੂੰ ਦੋਵਾਂ ਨੂੰ, ਲਾਉਂਦੇ ਆ ਤੁਹਾਨੂੰ ਫਿਰ ਅੱਗੇ ਦਿੰਨੇ ਆ ਅਪਡੇਟ। ਕੰਮ ਮੁੰਡੇ ਖਿੱਚੀ ਆਉਂਦੇ ਆ, ਓਕੇ ਕਰਾਤਾ ਜਮਾਂ। ਲਓ ਮਿੱਤਰੋ, ਲਾਉਂਦੇ ਆ ਝੋਟੇ ਨੂੰ ਅੰਦਰ।
ਲਾ ਕੇ ਆਉਨੇ ਆ ਕਿਸੇ ਦੇ 3 ਕਿੱਲੇ, ਰੋਟੀ ਰੂਟੀ ਖਾ ਕੇ ਚੱਲਾਂਗੇ। ਕੇਰਾਂ ਅੰਦਰ ਕਰ ਦੀ। ਉਹ ਵੀ ਮੁੰਡਿਓ ਲਾਤੇ ਅੰਦਰ, ਇਹ ਵੀ ਝੋਟਾ ਅੰਦਰ ਕਰਤਾ। ਤੇ ਆ ਨੁਕਸਾਨ ਹੋ ਗਿਆ ਯਾਰ, ਟੁੱਟ ਗਈ ਲਾਈਟ। ਵੇਖਦੇ ਆ ਕੋਈ ਜੁਗਾੜ ਲਾ ਕੇ ਹੁਣ ਜੇ ਹੁੰਦਾ ਹੋਇਆ ਇਹਦਾ ਹੱਲ, ਨਹੀਂ ਵੇਖਦੇ ਆ ਫਿਰ ਕੋਈ ਨਾ। ਜੀ ਮੋਗਾ ਚਾਲੂ ਕਰਦੇ ਆ ਅੱਜ, ਛੱਡਦੇ ਆ ਕੱਸੀ ਦਾ ਪਾਣੀ, ਵਿਖਾਉਂਦੇ ਆ ਤੁਹਾਨੂੰ ਅੱਗੇ। ਇੱਧਰ ਆਪਣੇ ਉਹ ਖੜੇ ਆਸਤਰ, ਇਹ ਕਰਾਉਂਦੇ ਸਿਰਾ। ਇੱਧਰ ਪੂਲ ਵੀ ਬਣਾਇਆ ਵਾ, ਜੇ ਕਿਸੇ ਨੇ ਨਹਾਉਣਾ ਫਨ ਚ ਭਾਈ ਰਹਿਣ ਦਿਓ ਪੈਸੇ ਲਾਉਣ ਨੂੰ। ਇੱਧਰ ਆਪਣੇ ਵਾਲਾ ਫ੍ਰੀ ਚ ਚੱਲਦਾ।
ਲੈ ਬਈ ਮਿੱਤਰੋ, ਆ ਗਏ ਆਪਾਂ ਖੇਤ, ਦਿਖਾਉਣੇ ਆ ਆਪਣੀ ਗੈਂਗ। ਝੋਨਾ ਲਾਈ ਜਾਂਦੀ ਆ, ਦਿਖਾਉਣੇ ਆ ਤੁਹਾਨੂੰ, ਮਿਲਾਉਣੇ ਆ ਉਹਨਾਂ ਨਾਲ, ਆਪਣੀ ਗੈਂਗ ਨਾਲ। ਆਹ ਲਾਤਾ ਬਈ, ਲਾਤੇ ਪੰਜ ਛੇ ਕਿਆਰੇ ਮੁੰਡਿਆਂ ਨੇ। 2 ਦਿਨ ਹੋ ਗਏ ਬਈ ਲੱਗਿਆਂ ਨੂੰ। ਦਿਖਾਉਣੇ ਆ ਤੁਹਾਨੂੰ, ਮਿਲਦੇ ਆ ਫਿਰ ਅੱਗੇ। 10 ਕਿੱਲਿਆਂ ਦਾ ਇੱਕ ਹੀ ਘੇਰਾ, ਦੇਖਣ ਸਾਰ ਹੀ ਡਰ ਜੇਦਾ ਬਈ ਬੰਦਾ ਐਡੇ ਘੇਰੇ ਨੂੰ ਤਾਂ। ਇਹ ਸਾਥੀ ਆ ਰਹੇ ਆਪਣੇ ਸਾਥੀ ਬਾਈ ਵੀ ਜਾਂਦੇ ਆ ਘਰ ਨੂੰ ਆਪਦੇ। ਉਹ ਪੱਟੀ ਜਾਂਦੇ ਆ ਪਨੀਰੀ ਚੋਬਰ।
कता लगा था?
ਪਊਆ ਇਹ ਭਾਲਦੇ ਆ ਬਈ ਹੱਥ ਨੇ, ਕੀ ਕਰੀਏ। ਆਵਾਜ਼ਾਂ ਮਾਰੀ ਜਾਂਦੇ ਆ ਇੱਕ ਦੂਜੇ ਨੂੰ, ਆ ਜਾਓ। ਉਹ ਕਹਿੰਦਾ ਮੈਂ ਪੀ ਲੈਣੀ ਆ, ਉਹ ਕਹਿੰਦਾ ਮੈਂ ਪੀ ਲੈਣੀ ਆ, ਉਹ ਕਹਿੰਦਾ ਮੈਂ ਪੀ ਲੈਣੀ ਆ, ਲੜੀ ਜਾਂਦੇ ਆ ਬਈ। ਆਹ ਸਮਾਨ ਪੈਕ ਕਰੀ ਫਿਰਦੇ ਆ, ਦੋ ਤਿੰਨ ਅੰਦਰ ਫਿਰਦੇ ਆ ਬਈ।
ਝੋਲੇ ਤਾਂ ਐਂ ਚੱਕੀ ਫਿਰਦੇ ਜਿਵੇਂ ਬਿਹਾਰ ਨੂੰ ਅੱਜ ਹੀ ਟ੍ਰੇਨ ਚੜ੍ਹਦਾ ਹੁੰਦਾ।
ए साथी, ये लालच करना बुरी बला है।
नहीं, आठ बंदे के जो है ना।
नहीं, नहीं।
साथी, आठ बंदे के नहीं चलता है।
ਤੁਸੀਂ ਰੋਜ਼ ਰੋਜ਼ ਬੋਤਲ ਭਾਲਦੇ ਆ, ਇਹ ਗਲਤ ਗੱਲ ਆ।
हाँ, वीडियो बनाता है साथी।
ਨਹੀਂ, ਇਹ ਗਲਤ ਬਾਤ ਹੈ ਤੁਹਾਡੀ।
ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਇੱਕ ਘੈਂਟ ਜਿਹੀ ਵੀਡੀਓ ਨਾਲ। Bye bye.